ਅਸੀਂ ਪਹੁੰਚੇ ਹਾਂ ਜੀ ਅੰਮ੍ਰਿਤਸਰ ਸ਼ਹਿਰ ਤੋਂ ਕੋਈ 10 ਕੁ ਕਿਲੋਮੀਟਰ ਆਈਏ ਰਾਣੀਆਂ ਬਾਰਡਰ ਵੱਲ ਨੂੰ, ਚਗਾਵੇਂ ਵਾਲੀ ਸਾਈਡ ਤੇ, ਤਾਂ ਰਸਤੇ 'ਚ ਇੱਕ ਬਹੁਤ ਹੀ ਪਵਿੱਤਰ ਸਥਾਨ ਆਂਦਾ ਹੈ, ਭਗਵਾਨ balmki ji ਦਾ ਆਸ਼ਰਮ, ਜਿਹਨੂੰ Ram Tirath ਕਰਕੇ ਇਹ ਮਸ਼ਹੂਰ ਹੈ। ਔਰ ਐਸਾ ਮੰਨਿਆ ਜਾਂਦਾ ਹੈ ਕਿ sita mata ਜੀ ਜਦੋਂ ਅਗਨੀ ਪ੍ਰੀਖਿਆ ਤੋਂ ਬਾਅਦ ਇੱਥੇ ਆ ਕੇ ਭਗਵਾਨ ਵਾਲਮੀਕੀ ਜੀ ਕੋਲੇ ਰਹੇ ਸੀਗੇ। lav-kush ਦੀ ਜਿਹੜੀ ਪੈਦਾਇਸ਼ ਹੈ ਉਹ ਵੀ ਇੱਥੋਂ ਦੀ ਦੱਸੀ ਜਾਂਦੀ ਹੈ। lav-kush ਜਿਹੜੇ ਆ ਉਹ ਇਸੇ ਅਸਥਾਨ ਦੇ ਉੱਤੇ ਪਲੇ ਬੜੇ ਔਰ ਕਵਿਸ਼ਰੀ ਕਲਾ ਜਿਹੜੀ Punjab ਦੀ ਹੈ ਉਹ ਵੀ ਕਹਿੰਦੇ ਕਿ ਇੱਥੋਂ ਹੀ ਸਿੱਖੀ ਉਹਨਾਂ ਨੇ। lav-kush ਤੋਂ ਕਵਿਸ਼ਰੀ ਕਲਾ ਦੀ ਸ਼ੁਰੂਆਤ ਮੰਨੀ ਜਾਂਦੀ ਹੈ। ਸ੍ਰਿਸ਼ਟੀ ਰਚਨਾ ਭਗਵਾਨ ਵਾਲਮੀਕੀ ਜੀ, ਉਹਨਾਂ ਨੇ ਇਸੇ ਅਸਥਾਨ ਦੇ ਉੱਤੇ Ramayan ਵੀ ਲਿਖੀ, ਸਿਰਜੀ। ਹਨੂਮਾਨ ਜੀ ਨੇ ਇੱਥੇ ਢਾਈ ਟੱਪ ਮਾਰ ਕੇ ਇਹ ਸਰੋਵਰ ਕਹਿੰਦੇ ਕਿ ਇਹ ਬਣਾਇਆ ਸੀਗਾ। ਇਹ ਸਰੋਵਰ ਜਿਹੜਾ ਵੈ ਕਿਹਾ ਜਾਂਦਾ ਵੈ, ਇਸ ਤਰ੍ਹਾਂ ਮੰਨਦੇ ਆ ਲੋਕ ਕਿ ਕਿਸੇ ਸਮੇਂ ਰਾਵੀ ਨਦੀ ਜਿਹੜੀ ਕਿ ਇੱਥੋਂ ਅੱਜ ਦੀ ਡੇਟ 'ਚ ਇੱਥੋਂ ਕੋਈ 40-50 ਕਿਲੋਮੀਟਰ ਦੂਰ ਹੋਏਗੀ, ਕਿਸੇ ਸਮੇਂ ਕਿਹਾ ਜਾਂਦਾ ਕਿ ਰਾਵੀ ਨਦੀ ਦਾ ਪਾੜ ਇੱਥੇ ਤੱਕ ਹੁੰਦਾ ਸੀਗਾ। ਅੰਦਰ ਹੈ ਜਿਹੜਾ ਮੰਦਰ ਹੈ, ਮੰਦਰ ਦੇ ਅੰਦਰ ਸਵਰਨਮ ਮੂਰਤੀ ਲੱਗੀ ਹੈ ਭਗਵਾਨਾਂ ਦੀ। ਔਰ ਅਸੀਂ ਮੰਦਰ 'ਚੋਂ ਪਹਿਲਾਂ ਮੱਥਾ ਟੇਕ ਕੇ ਦਰਸ਼ਨ ਕਰਕੇ ਫਿਰ ਇੱਧਰੋਂ ਘੁੰਮ ਕੇ ਪਰਿਕਰਮਾ 'ਚ ਤੇ ਹੁਣ ਆ ਰਹੇ ਹਾਂ। ਮੰਦਰ ਹੈ ਇੱਥੇ ਹਨੂਮਾਨ ਜੀ ਦਾ ਮੰਦਰ ਹੈ, ਹੋਰ ਛੋਟੇ ਛੋਟੇ ਤਮਾਮ ਇੱਕ ਪ੍ਰਾਚੀਨ ਮੰਦਰ ਹੈ lav-kush ਜੀ ਦਾ ਔਰ ਇਹ ਸਾਰਾ ਹੈ। ਪਰ ਮੇਨ ਜਿਹੜਾ ਮੰਦਰ ਹੈ ਉਹ ਆਹ ਹੈ ਸੈਂਟਰ 'ਚ, ਜਿਹੜਾ ਸਰੋਵਰ ਦੇ ਦੋਵੇਂ ਹਿੱਸਿਆਂ ਦੇ ਵਿਚਕਾਰ ਮੰਦਰ ਹੈ, ਇਹ ਮੇਨ ਮੰਦਰ ਹੈ ਇੱਥੋਂ ਦਾ। ਪਹਿਲੇ ਇੱਥੇ ਛੋਟਾ ਮੰਦਰ ਹੁੰਦਾ ਸੀਗਾ ਪੁਰਾਣਾ, ਪਰ ਫਿਰ ਹੁਣ ਇਹ ਤੁਸੀਂ ਦੇਖ ਸਕਦੇ ਹੋ ਇਸ ਮੰਦਰ ਦਾ ਭਵਯ ਦਰਬਾਰ ਸਾਰਾ। ਇਹ ਅਸਥਾਨ ਦੀ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਬਹੁਤ ਇੱਕ ਧਾਰਮਿਕ ਪੁਆਇੰਟ ਆਫ View ਤੋਂ ਬੜੀ ਇੱਕ ਹਿਸਟੋਰੀਕਲ ਪਲੇਸ ਹੈ, ਉੱਥੇ ਹੀ ਜਿੱਥੇ ਤੁਸੀਂ ਦਰਬਾਰ ਸਾਹਿਬ ਔਰ ਦੁਰਗਿਆਣਾ ਮੰਦਿਰ ਤੋਂ ਬਾਅਦ ਉਸ, ਕਿਉਂਕਿ ਉਹ ਦੋਨੋਂ ਸਥਾਨ ਸ਼ਹਿਰ ਦੇ ਕੋਲ ਨੇ, ਸ਼ਹਿਰ ਦੇ ਵਿੱਚ ਨੇ, ਇਹ ਅੰਮ੍ਰਿਤਸਰ ਤੋਂ ਥੋੜ੍ਹਾ ਹਟਵਾਂ ਰਹਿ ਜਾਂਦਾ। ਪਰ ਜਿੰਨੇ ਵੀ ਇੱਥੇ ਅੰਮ੍ਰਿਤਸਰ ਟੂਰਿਸਟ ਪਲੇਸ ਹੈ, ਲੋਕ ਆਉਂਦੇ ਨੇ, ਉਹ ਇਸ ਸਥਾਨ 'ਤੇ ਜ਼ਰੂਰ ਹੋ ਕੇ ਜਾਂਦੇ ਨੇ।